ਉੱਥੋਂ ਬਾਦਲ ਆਪਣੇ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਇਦਾਂ ਦਾ। ਬਸ ਉਹ ਨਹੀਂ, ਵੈਸੇ ਮੇਰੇ ਤਾਂ ਫਰੈਂਡ ਸੀਗੀ, ਇਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ, ਪਰ ਉਹ ਨਾਮ ਇਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਅਫਸਾਨਾ ਦੇ ਲਿੰਕ ਸੀ, ਇਦਾਂ ਸੀਗਾ, ਸੋਸ਼ਲ ਮੀਡੀਆ ਕੁਛ ਇਦਾਂ ਦੇ ਬਣਾ ਰਹੇ ਆ, ਪਰ ਇਦਾਂ ਦਾ ਕੋਈ ਮਸਲਾ ਨਹੀਂ ਸੀਗਾ। ਤੇ ਬਸ ਉਹ ਅਰੈਸਟ ਕੀਤੇ ਆ, ਮੇਰੇ ਕੋਲ ਅਰੈਸਟ ਕਰੇ ਆ, ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ।
ਅੱਜ ਕੋਈ ਪੁੱਛਗਿੱਛ ਹੋਈ ਤੁਹਾਤੋਂ ਕੀ ਕਿਸ ਤਰ੍ਹਾਂ ਦੀ ਗੱਲਬਾਤ ਕੀਤੀ
ਕੁਛ ਵੀ ਮੇਰੇ ਤੋਂ ਪੁੱਛ ਪੜਤਾਲ ਕੁਛ ਨਹੀਂ ਵੀ ਇਦਾਂ ਦੀ, ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਆ ਤੇ ਬਸ ਹੋਰ ਕੁਛ ਨਹੀਂ।
ਜਾਂ ਕਿੰਨੇ ਟਾਈਮ ਤੁਹਾਨੂੰ ਜਾਂਦੇ ਨੇ ਰਫਤਾਰ ਇਹ?
ਮੇਰੇ ਬਸ ਮੈਨੂੰ ਡੇਢ ਕੁ ਸਾਲ ਤੋਂ ਜਾਣਦੇ ਸੀ। ਉਹ ਜਿਹੜੀ ਕੁੜੀ ਸੀਗੀ ਆਪਣੀ ਅਮਨਦੀਪ ਕੌਰ, ਉਹ ਉੱਥੋਂ ਬਾਦਲ ਆਪਣੇ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਇਦਾਂ ਦਾ। ਬਸ ਉਹ ਨਹੀਂ, ਵੈਸੇ ਮੇਰੇ ਤਾਂ ਫਰੈਂਡ ਸੀਗੀ, ਇਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ, ਪਰ ਉਹ ਨਾਮ ਇਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਅਫਸਾਨਾ ਦੇ ਲਿੰਕ ਸੀ, ਇਦਾਂ ਸੀਗਾ, ਸੋਸ਼ਲ ਮੀਡੀਆ ਕੁਛ ਇਦਾਂ ਦੇ ਬਣਾ ਰਹੇ ਆ, ਪਰ ਇਦਾਂ ਦਾ ਕੋਈ ਮਸਲਾ ਨਹੀਂ ਸੀਗਾ। ਤੇ ਬਸ ਉਹ ਅਰੈਸਟ ਕੀਤੇ ਆ, ਮੇਰੇ ਕੋਲ ਅਰੈਸਟ ਕਰੇ ਆ, ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ।
ਅੱਜ ਕੋਈ ਪੁੱਛਗਿੱਛ ਹੋਈ ਤੁਹਾਤੋਂ ਕੀ ਕਿਸ ਤਰ੍ਹਾਂ ਦੀ ਗੱਲਬਾਤ ਕੀਤੀ
ਕੁਛ ਵੀ ਮੇਰੇ ਤੋਂ ਪੁੱਛ ਪੜਤਾਲ ਕੁਛ ਨਹੀਂ ਵੀ ਇਦਾਂ ਦੀ, ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਆ ਤੇ ਬਸ ਹੋਰ ਕੁਛ ਨਹੀਂ।
ਜਾਂ ਕਿੰਨੇ ਟਾਈਮ ਤੁਹਾਨੂੰ ਜਾਂਦੇ ਨੇ ਰਫਤਾਰ ਇਹ?
ਮੇਰੇ ਬਸ ਮੈਨੂੰ ਡੇਢ ਕੁ ਸਾਲ ਤੋਂ ਜਾਣਦੇ ਸੀ। ਉਹ ਜਿਹੜੀ ਕੁੜੀ ਸੀਗੀ ਆਪਣੀ ਅਮਨਦੀਪ ਕੌਰ, ਉਹ ਉੱਥੋਂ ਬਾਦਲ ਆਪਣੇ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਇਦਾਂ ਦਾ। ਬਸ ਉਹ ਨਹੀਂ, ਵੈਸੇ ਮੇਰੇ ਤਾਂ ਫਰੈਂਡ ਸੀਗੀ, ਇਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ, ਪਰ ਉਹ ਨਾਮ ਇਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਅਫਸਾਨਾ ਦੇ ਲਿੰਕ ਸੀ, ਇਦਾਂ ਸੀਗਾ, ਸੋਸ਼ਲ ਮੀਡੀਆ ਕੁਛ ਇਦਾਂ ਦੇ ਬਣਾ ਰਹੇ ਆ, ਪਰ ਇਦਾਂ ਦਾ ਕੋਈ ਮਸਲਾ ਨਹੀਂ ਸੀਗਾ। ਤੇ ਬਸ ਉਹ ਅਰੈਸਟ ਕੀਤੇ ਆ, ਮੇਰੇ ਕੋਲ ਅਰੈਸਟ ਕਰੇ ਆ, ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ।
ਅੱਜ ਕੋਈ ਪੁੱਛਗਿੱਛ ਹੋਈ ਤੁਹਾਤੋਂ ਕੀ ਕਿਸ ਤਰ੍ਹਾਂ ਦੀ ਗੱਲਬਾਤ ਕੀਤੀ
ਕੁਛ ਵੀ ਮੇਰੇ ਤੋਂ ਪੁੱਛ ਪੜਤਾਲ ਕੁਛ ਨਹੀਂ ਵੀ ਇਦਾਂ ਦੀ, ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਆ ਤੇ ਬਸ ਹੋਰ ਕੁਛ ਨਹੀਂ।
ਜਾਂ ਕਿੰਨੇ ਟਾਈਮ ਤੁਹਾਨੂੰ ਜਾਂਦੇ ਨੇ ਰਫਤਾਰ ਇਹ?
ਮੇਰੇ ਬਸ ਮੈਨੂੰ ਡੇਢ ਕੁ ਸਾਲ ਤੋਂ ਜਾਣਦੇ ਸੀ। ਉਹ ਜਿਹੜੀ ਕੁੜੀ ਸੀਗੀ ਆਪਣੀ ਅਮਨਦੀਪ ਕੌਰ, ਉਹ ਉੱਥੋਂ ਬਾਦਲ ਆਪਣੇ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਇਦਾਂ ਦਾ। ਬਸ ਉਹ ਨਹੀਂ, ਵੈਸੇ ਮੇਰੇ ਤਾਂ ਫਰੈਂਡ ਸੀਗੀ, ਇਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ, ਪਰ ਉਹ ਨਾਮ ਇਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਅਫਸਾਨਾ ਦੇ ਲਿੰਕ ਸੀ, ਇਦਾਂ ਸੀਗਾ, ਸੋਸ਼ਲ ਮੀਡੀਆ ਕੁਛ ਇਦਾਂ ਦੇ ਬਣਾ ਰਹੇ ਆ, ਪਰ ਇਦਾਂ ਦਾ ਕੋਈ ਮਸਲਾ ਨਹੀਂ ਸੀਗਾ। ਤੇ ਬਸ ਉਹ ਅਰੈਸਟ ਕੀਤੇ ਆ, ਮੇਰੇ ਕੋਲ ਅਰੈਸਟ ਕਰੇ ਆ, ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ।
ਅੱਜ ਕੋਈ ਪੁੱਛਗਿੱਛ ਹੋਈ ਤੁਹਾਤੋਂ ਕੀ ਕਿਸ ਤਰ੍ਹਾਂ ਦੀ ਗੱਲਬਾਤ ਕੀਤੀ
ਕੁਛ ਵੀ ਮੇਰੇ ਤੋਂ ਪੁੱਛ ਪੜਤਾਲ ਕੁਛ ਨਹੀਂ ਵੀ ਇਦਾਂ ਦੀ, ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਆ ਤੇ ਬਸ ਹੋਰ ਕੁਛ ਨਹੀਂ।
ਜਾਂ ਕਿੰਨੇ ਟਾਈਮ ਤੁਹਾਨੂੰ ਜਾਂਦੇ ਨੇ ਰਫਤਾਰ ਇਹ?
ਮੇਰੇ ਬਸ ਮੈਨੂੰ ਡੇਢ ਕੁ ਸਾਲ ਤੋਂ ਜਾਣਦੇ ਸੀ। ਉਹ ਜਿਹੜੀ ਕੁੜੀ ਸੀਗੀ ਆਪਣੀ ਅਮਨਦੀਪ ਕੌਰ, ਉਹ ਉੱਥੋਂ ਬਾਦਲ ਆਪਣੇ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਇਦਾਂ ਦਾ। ਬਸ ਉਹ ਨਹੀਂ, ਵੈਸੇ ਮੇਰੇ ਤਾਂ ਫਰੈਂਡ ਸੀਗੀ, ਇਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ, ਪਰ ਉਹ ਨਾਮ ਇਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਅਫਸਾਨਾ ਦੇ ਲਿੰਕ ਸੀ, ਇਦਾਂ ਸੀਗਾ, ਸੋਸ਼ਲ ਮੀਡੀਆ ਕੁਛ ਇਦਾਂ ਦੇ ਬਣਾ ਰਹੇ ਆ, ਪਰ ਇਦਾਂ ਦਾ ਕੋਈ ਮਸਲਾ ਨਹੀਂ ਸੀਗਾ। ਤੇ ਬਸ ਉਹ ਅਰੈਸਟ ਕੀਤੇ ਆ, ਮੇਰੇ ਕੋਲ ਅਰੈਸਟ ਕਰੇ ਆ, ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ।
ਅੱਜ ਕੋਈ ਪੁੱਛਗਿੱਛ ਹੋਈ ਤੁਹਾਤੋਂ ਕੀ ਕਿਸ ਤਰ੍ਹਾਂ ਦੀ ਗੱਲਬਾਤ ਕੀਤੀ
ਕੁਛ ਵੀ ਮੇਰੇ ਤੋਂ ਪੁੱਛ ਪੜਤਾਲ ਕੁਛ ਨਹੀਂ ਵੀ ਇਦਾਂ ਦੀ, ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਆ ਤੇ ਬਸ ਹੋਰ ਕੁਛ ਨਹੀਂ।
ਜਾਂ ਕਿੰਨੇ ਟਾਈਮ ਤੁਹਾਨੂੰ ਜਾਂਦੇ ਨੇ ਰਫਤਾਰ ਇਹ?
ਮੇਰੇ ਬਸ ਮੈਨੂੰ ਡੇਢ ਕੁ ਸਾਲ ਤੋਂ ਜਾਣਦੇ ਸੀ।
ਅਮਨ।
ਉਹ ਜਿਹੜੀ ਕੁੜੀ ਸੀਗੀ ਆਪਣੀ ਅਮਨਦੀਪ ਕੌਰ, ਉਹ ਉੱਥੋਂ ਬਾਦਲ ਆਪਣੇ ਉਹਦੇ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਇਦਾਂ ਦਾ। ਬਸ ਉਹ ਨਹੀਂ, ਵੈਸੇ ਮੇਰੇ ਤਾਂ ਫਰੈਂਡ ਸੀਗੀ, ਇਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ, ਪਰ ਉਹ ਨਾਮ ਇਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਅਫਸਾਨਾ ਦੇ ਲਿੰਕ ਸੀ, ਇਦਾਂ ਸੀਗਾ, ਸੋਸ਼ਲ ਮੀਡੀਆ ਕੁਛ ਇਦਾਂ ਦੇ ਬਣਾ ਰਹੇ ਆ, ਪਰ ਇਦਾਂ ਦਾ ਕੋਈ ਮਸਲਾ ਨਹੀਂ ਸੀਗਾ। ਤੇ ਬਸ ਉਹ ਅਰੈਸਟ ਕੀਤੇ ਆ, ਮੇਰੇ ਕੋਲ ਅਰੈਸਟ ਕਰੇ ਆ, ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ।
ਅੱਜ ਕੋਈ ਪੁੱਛਗਿੱਛ ਹੋਈ ਤੁਹਾਤੋਂ ਕੀ ਕਿਸ ਤਰ੍ਹਾਂ ਦੀ ਗੱਲਬਾਤ ਕੀਤੀ ਗਈ?
ਕੁਛ ਵੀ ਮੇਰੇ ਤੋਂ ਪੁੱਛ ਪੜਤਾਲ ਕੁਛ ਨਹੀਂ ਵੀ ਇਦਾਂ ਦੀ, ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਆ ਤੇ ਬਸ ਹੋਰ ਕੁਛ ਨਹੀਂ।
ਜਾਂ ਕਿੰਨੇ ਟਾਈਮ ਤੁਹਾਨੂੰ ਜਾਣਦੇ ਨੇ ਰਫਤਾਰ ਇਹ?
ਮੇਰੇ ਬਸ ਮੈਨੂੰ ਡੇਢ ਕੁ ਸਾਲ ਤੋਂ ਜਾਣਦੇ ਸੀ।
ਅਮਨ।